ਭੋਲੇ ਸ਼ੰਕਰ ਦੇ ਪੁਜਾਰੀ ਹਾਂ ਜੀ। ਉਹਨਾਂ ਦੀ ਲੀਲਾ ਨਾਲ ਹੀ ਸਾਰਾ ਕੁਝ ਹੋਇਆ ਜੀ। ਜੋ ਉਹਨਾਂ ਨੇ ਦਿਮਾਗ 'ਚ ਦਿੱਤਾ ਜੀ, ਆਪਣੇ ਆਪ ਇੱਕ ਦਿਨ 'ਚ ਹੀ ਬਸ ਸੈਟਅਪ ਦਿਮਾਗ 'ਚ ਆਇਆ ਕਰਕੇ ਤੇ ਨਾਲ ਹੀ ਕੰਮ ਸ਼ੁਰੂ ਕਰਤਾ।
ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਬੰਦਾ 100 ਵਾਰ ਸੋਚਦਾ ਹੈ, ਤੁਸੀਂ ਨਹੀਂ ਸੋਚਿਆ?
ਬਿਲਕੁਲ ਸੋਚਿਆ ਜੀ। ਇੱਕ ਮਹੀਨਾ ਮੈਂ ਸੋਚਦਾ ਰਿਹਾ ਜੀ, ਕਿਤੇ ਕਿਤੇ ਮੈਨੂੰ ਅੱਡਾ ਮਿਲ ਜੇ ਕਿ ਮੈਂ ਆਪਣੀ ਜਿਹੜੀ ਕੁਆਲਿਟੀ ਦੇ ਹਿਸਾਬ ਨਾਲ ਦੇਖਾਂ ਕਿ ਜਿੱਥੇ ਮੈਨੂੰ ਸੈਟਅਪ ਹੋ ਸਕਦਾ। ਬੱਸ ਸਟੈਂਡ ਤੇ ਵੀ ਦੇਖਿਆ, ਹੋਰ ਸਾਈਡਾਂ ਤੇ ਵੀ ਦੇਖਿਆ, ਛੋਟੀ ਹਬੋਵਾਲ ਵੀ ਦੇਖਿਆ, ਲੇਕਿਨ ਜੋ ਮੈਨੂੰ ਇੱਥੇ ਰਿਸਪੌਂਸ ਮਿਲਿਆ ਜੀ, ਵੀ ਭੋਲੇ ਸ਼ੰਕਰ ਦੀ ਲੀਲਾ ਹੈ ਜੀ। ਜੇਕਰ ਐਵੇਂ ਹੀ ਰਿਸਪੌਂਸ ਮੈਨੂੰ ਮਿਲਦਾ ਰਿਹਾ, ਇਸ ਤੋਂ ਬੈਟਰ ਕੁਆਲਿਟੀ ਮਿਲੇਗੀ ਕਸਟਮਰ ਨੂੰ ਜੀ। ਕੋਈ ਇਨਲੀਗਲ ਚੀਜ਼ ਨਹੀਂ, ਕਿਸੇ ਤਰ੍ਹਾਂ ਦਾ ਕੋਈ ਸਿਹਤ ਦੇ ਖਿਲਵਾੜ ਵਾਲਾ ਕੋਈ ਮਸਾਲਾ ਨਹੀਂ, ਪਬਲਿਕ ਦੇ ਨਾਲ ਕੋਈ ਖਿਲਵਾੜ ਕੀਤਾ ਜਾਏ, ਨੈਚੁਰਲੀ ਚੀਜ਼ਾਂ ਮਿਲਣਗੀਆਂ।
ਇਸ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਮੈਮ, ਮੈਂ ਫਿਰੋਜ਼ਪੁਰ ਸ਼ਹਿਰ ਤੋਂ ਬਿਲੋਂਗ ਕਰਦਾ ਸੀ। ਡਿਸਟ੍ਰਿਕਟ ਮੇਰਾ ਫਿਰੋਜ਼ਪੁਰ ਹੈ, ਕਸਬਾ ਗੁਰੂ ਹਰਸਹਾਏ। ਮੈਮ, ਉੱਥੇ ਇਹ ਹੈ ਕਿ ਬਾਰਡਰ ਏਰੀਆ ਜਿਹੜੀ ਕਿ ਯਾਨੀ ਕਿ ਆਪਣੀ ਲਾਈਫ ਤਾਂ ਨਿਕਲ ਗਈ ਸੀ ਜੀ। ਉਤਰਾਅ ਚੜ੍ਹਾਅ ਜ਼ਿੰਦਗੀ ਜਾਂਦੇ ਜਾਂਦੇ ਰਹਿੰਦੇ ਆ ਜੀ। ਉੱਥੇ ਮੈਂ ਇੱਕ ਛੋਟਾ ਜਿਹਾ ਕਮਿਊਨਿਟੀ ਹਾਲ ਅਸੀਂ ਰਲ ਕੇ ਤਿੰਨ ਜਣਿਆਂ ਨੇ ਠੇਕੇ ਤੇ ਲਿੱਤਾ ਹੋਇਆ ਸੀ। ਉੱਥੇ ਇਸ ਤਰ੍ਹਾਂ ਵਿਆਹ ਸ਼ਾਦੀ, ਕੈਟਰਿੰਗ ਵਗੈਰਾ, ਪਾਰਟੀ ਫੰਕਸ਼ਨ, ਮੰਦਿਰ 'ਚ ਲੰਗਰ, ਗੁਰਦੁਆਰੇ ਜਿਸ ਤਰ੍ਹਾਂ ਲੰਗਰ ਹੈ, ਉੱਥੇ ਫ੍ਰੀ ਮੈਂ ਸੇਵਾ 'ਚ ਜਾਂਦਾ। ਜੋ ਮੇਰੀ ਟੀਮ ਹੈ, ਉਹਨਾਂ ਦੀ ਦਿਹਾੜੀ ਹੁੰਦੀ ਹੈ ਜੀ, ਮੇਰੇ ਵੱਲੋਂ ਸੇਵਾ ਹੁੰਦੀ ਹੈ ਜੀ।
ਤੁਸੀਂ ਆਟੋ ਲਗਾਉਂਦੇ ਹੋ, it means ਤੁਸੀਂ ਪਹਿਲਾਂ ਆਟੋ ਚਲਾਉਂਦੇ ਸੀ?
ਆਟੋ ਹੁਣ ਹੀ 3-4 ਮਹੀਨੇ ਚਲਾਇਆ ਜੀ। ਲੋਕਡਾਊਨ ਤੋਂ ਇਹ ਮੇਰਾ ਬਹੁਤ ਸੋਹਣਾ, ਲੋਕਡਾਊਨ ਤੋਂ ਪਹਿਲਾਂ ਇੱਥੇ ਕੰਮ ਸਨੈਕਸ ਵਗੈਰਾ, ਸਨੈਕਸ ਬਾਰ ਆਪਣਾ ਖੁੱਲ੍ਹ ਗਿਆ ਸੀ ਜੀ। ਰੇਹੜੀ ਤੇ ਸ਼ੁਰੂ ਕੀਤਾ ਸੀ ਔਰ ਇੱਕ ਦੁਕਾਨ ਦੇ ਅੱਗੇ ਮੈਨੂੰ ਅੱਡਾ ਮਿਲ ਗਿਆ ਸੀ। ਇੱਕਦਮ ਲੋਕਡਾਊਨ ਆਇਆ, ਬੰਦ ਹੋ ਗਿਆ। ਲੋਕਡਾਊਨ ਬੰਦ ਹੋਣ ਤੋਂ ਬਾਅਦ ਫਿਰ ਵੈਜੀਟੇਰੀਅਨ ਨਾਲ ਸਾਰਾ ਆਪਣੇ ਪਰਿਵਾਰ ਦਾ ਗੁਜ਼ਾਰਾ ਕੀਤਾ ਜੀ। ਬਹੁਤ ਵਧੀਆ ਹੋਇਆ ਜੀ। ਇਸ ਤਰ੍ਹਾਂ ਭੋਲੇ ਸ਼ੰਕਰ ਨੇ ਆਪਣੀ ਵਾਹਿਗੁਰੂ ਨੇ ਕਿਰਪਾ ਰੱਖੀ ਹੈ ਜੀ। ਬਸ ਹੁਣ ਸੋਚਿਆ ਸੀ ਕਿ ਆਪਣੀ ਲਾਈਨ ਦੇ ਵਿੱਚ ਦੁਬਾਰਾ ਆਈਏ, ਪਰਮਾਤਮਾ ਨੇ ਮੌਕਾ ਦਿੱਤਾ ਜੀ। ਇਹ ਚਾਹੁੰਦੇ ਹਾਂ ਕਿ ਮੈਨੂੰ ਹੁਣ ਜਿਹੜੀ ਅੱਗੇ ਅੱਗੇ ਇਸ ਤਰ੍ਹਾਂ ਹੀ ਤਰੱਕੀ ਦੇਣ ਤੇ ਇਹਨਾਂ ਦੇ ਲੜ ਲੱਗ ਕੇ ਆਪਣੇ ਬੱਚਿਆਂ ਦੀ ਲਾਈਫ ਨੂੰ ਜਿਹੜਾ ਸੈਟਲ ਕਰੀਏ ਜੀ।
ਇਹ ਆਟੋ ਤੁਹਾਡਾ ਆਪਣਾ ਹੀ ਹੈ?
ਨਹੀਂ, ਆਟੋ ਮੈਮ ਰੈਂਟ ਤੇ ਹੈ। ਬਹੁਤ ਧੰਨਵਾਦੀ ਹਾਂ ਉਹਨਾਂ ਭਾਈ ਸਾਹਿਬ ਦੇ ਜਿਨ੍ਹਾਂ ਨੇ ਇਹ ਸੋਚਿਆ ਕਿ ਦੇਖੋ ਆਟੋ ਨੂੰ ਇੱਕ ਮੈਨੂੰ ਮੋਡੀਫਾਈ ਕਰਾਉਣ ਵਾਸਤੇ ਇੱਕ ਮਿੰਟ ਨਹੀਂ ਉਹਨਾਂ ਨੇ ਕਿਹਾ, ਭਾਜੀ ਤੁਸੀਂ ਕਹਿੰਦੇ ਜਾ ਕੇ ਜਿਵੇਂ ਤੁਹਾਡੇ ਇਹ ਤੁਹਾਡੀ ਹੈ ਕਹਿੰਦੇ ਚੀਜ਼। ਲੇਕਿਨ ਆਪਾਂ ਅੱਜ ਵੀ ਕਹਿੰਦੇ ਹਾਂ ਜੀ, ਜੋ ਚੀਜ਼ ਉਹਨਾਂ ਦੀ ਹੈ, ਉਹਨਾਂ ਦੀ ਹੈ ਜੀ। ਰੈਂਟ ਤੇ ਹੈ ਜੀ। ਜੇ ਮੈਂ ਕਿਤੇ ਅੱਡਾ ਵੀ ਲਗਾਊਂਗਾ, ਕਰੂੰਗਾ, ਉੱਥੇ ਵੀ ਮੈਨੂੰ ਰੈਂਟ ਦੇਣਾ ਪਏਗਾ। ਮੈਂ ਤਾਂ ਇਹ ਵੀ ਚਾਹੁੰਦਾ ਜੀ, ਜੇ ਪਰਮਾਤਮਾ ਨੇ ਮੈਨੂੰ ਇਹ ਸਾਥ ਦਿੱਤਾ ਹੈ, ਕਾਰਪੋਰੇਸ਼ਨ ਵੀ ਅੱਗੇ ਮੈਂ ਕਿਸੇ ਤਰ੍ਹਾਂ ਦਾ ਵੀ ਮੈਂ ਨਹੀਂ ਕਰਾਂਗਾ ਇਗਨੋਰ ਕਿ ਮੈਨੂੰ ਪਰਚੀ ਕਟਵਾਊਂਗਾ, ਸਭ ਕੁਝ ਕਰੂੰਗਾ। ਜਿੱਥੇ ਵੀ ਮੈਨੂੰ ਯਾਨੀ ਕਿ ਜੇ ਸੈਟਿੰਗ ਹੁੰਦੀ ਹੈ ਤੇ ਮੈਂ ਹੋਰ ਵੀ ਚੀਜ਼ਾਂ ਇਸੇ ਤਰ੍ਹਾਂ ਨੈਚੁਰਲ ਪਬਲਿਕ ਨੂੰ ਖਾਣ ਵਾਸਤੇ ਇੰਨੀਆਂ ਕੁ ਮਿਲਣਗੀਆਂ।
ਸੋ ਬੜਾ ਹੀ ਡਿਫਰੈਂਟ ਕਨਸੈਪਟ ਲੈ ਕੇ ਅੰਕਲ ਜੀ ਇੱਥੇ ਆਏ ਹੋਏ ਨੇ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦੇ ਮਾਈਂਡ ਦੇ ਵਿੱਚ ਆਈਡੀਆ ਕਿੱਥੋਂ ਆਇਆ ਆਟੋ ਦੇ ਵਿੱਚ ਇਦਾਂ ਫੂਡ ਸਟਾਲ ਲਗਾਉਣ ਦਾ। ਸਤਿ ਸ਼੍ਰੀ ਅਕਾਲ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ma'am, my name is Vijay Kumar ji.
ਜੀ।
ਭੋਲੇ ਸ਼ੰਕਰ ਦੇ ਪੁਜਾਰੀ ਹਾਂ ਜੀ। ਉਹਨਾਂ ਦੀ ਲੀਲਾ ਨਾਲ ਹੀ ਸਾਰਾ ਕੁਝ ਹੋਇਆ ਜੀ। ਜੋ ਉਹਨਾਂ ਨੇ ਦਿਮਾਗ 'ਚ ਦਿੱਤਾ ਜੀ, ਆਪਣੇ ਆਪ ਇੱਕ ਦਿਨ 'ਚ ਹੀ ਬਸ ਸੈਟਅਪ ਦਿਮਾਗ 'ਚ ਆਇਆ ਕਰਕੇ ਤੇ ਨਾਲ ਹੀ ਕੰਮ ਸ਼ੁਰੂ ਕਰਤਾ ਸੀ ਜੀ।
ਅੱਛਾ, ਤੁਸੀਂ ਕੰਮ ਸ਼ੁਰੂ ਕੀਤਾ ਤੇ ਤੁਸੀਂ ਕਹਿ ਰਹੇ ਹੋ ਤੁਹਾਡੇ ਦਿਮਾਗ ਦੇ ਵਿੱਚ ਆਇਆ। ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਬੰਦਾ 100 ਵਾਰ ਸੋਚਦਾ ਹੈ, ਤੁਸੀਂ ਨਹੀਂ ਸੋਚਿਆ?
ਬਿਲਕੁਲ ਸੋਚਿਆ ਜੀ। ਇੱਕ ਮਹੀਨਾ ਮੈਂ ਸੋਚਦਾ ਰਿਹਾ ਜੀ, ਕਿਤੇ ਕਿਤੇ ਮੈਨੂੰ ਅੱਡਾ ਮਿਲ ਜੇ ਕਿ ਮੈਂ ਆਪਣੀ ਜਿਹੜੀ ਕੁਆਲਿਟੀ ਦੇ ਹਿਸਾਬ ਨਾਲ ਦੇਖਾਂ ਕਿ ਜਿੱਥੇ ਮੈਨੂੰ ਸੈਟਅਪ ਹੋ ਸਕਦਾ। ਬੱਸ ਸਟੈਂਡ ਤੇ ਵੀ ਦੇਖਿਆ, ਹੋਰ ਸਾਈਡਾਂ ਤੇ ਵੀ ਦੇਖਿਆ, ਛੋਟੀ ਹਬੋਵਾਲ ਵੀ ਦੇਖਿਆ, ਲੇਕਿਨ ਜੋ ਮੈਨੂੰ ਇੱਥੇ ਰਿਸਪੌਂਸ ਮਿਲਿਆ ਜੀ, ਵੀ ਭੋਲੇ ਸ਼ੰਕਰ ਦੀ ਲੀਲਾ ਹੈ ਜੀ। ਜੇਕਰ ਐਵੇਂ ਹੀ ਰਿਸਪੌਂਸ ਮੈਨੂੰ ਮਿਲਦਾ ਰਿਹਾ, ਇਸ ਤੋਂ ਬੈਟਰ ਕੁਆਲਿਟੀ ਮਿਲੇਗੀ ਕਸਟਮਰ ਨੂੰ ਜੀ। ਕੋਈ ਇਨਲੀਗਲ ਚੀਜ਼ ਨਹੀਂ, ਕਿਸੇ ਤਰ੍ਹਾਂ ਦਾ ਕੋਈ ਸਿਹਤ ਦੇ ਖਿਲਵਾੜ ਵਾਲਾ ਕੋਈ ਮਸਾਲਾ ਨਹੀਂ, ਪਬਲਿਕ ਦੇ ਨਾਲ ਕੋਈ ਖਿਲਵਾੜ ਕੀਤਾ ਜਾਏ, ਨੈਚੁਰਲੀ ਚੀਜ਼ਾਂ ਮਿਲਣਗੀਆਂ ਜੀ।
ਪਰ ਸਰ, ਜਦੋਂ ਇਸ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਮੈਮ, ਮੈਂ ਫਿਰੋਜ਼ਪੁਰ ਸ਼ਹਿਰ ਤੋਂ ਬਿਲੋਂਗ ਕਰਦਾ ਸੀ, ਡਿਸਟ੍ਰਿਕਟ ਮੇਰਾ ਫਿਰੋਜ਼ਪੁਰ ਹੈ, ਕਸਬਾ ਗੁਰੂ ਹਰਸਹਾਏ। ਮੈਮ, ਉੱਥੇ ਇਹ ਹੈ ਕਿ ਬਾਰਡਰ ਏਰੀਆ ਜਿਹੜੀ ਕਿ ਯਾਨੀ ਕਿ ਆਪਣੀ ਲਾਈਫ ਤਾਂ ਨਿਕਲ ਗਈ ਸੀ ਜੀ, ਉਤਰਾਅ ਚੜ੍ਹਾਅ ਜ਼ਿੰਦਗੀ ਜਾਂਦੇ ਜਾਂਦੇ ਰਹਿੰਦੇ ਆ ਜੀ। ਉੱਥੇ ਮੈਂ ਇੱਕ ਛੋਟਾ ਜਿਹਾ ਕਮਿਊਨਿਟੀ ਹਾਲ ਅਸੀਂ ਰਲ ਕੇ ਤਿੰਨ ਜਣਿਆਂ ਨੇ ਠੇਕੇ 'ਤੇ ਲਿੱਤਾ ਹੋਇਆ ਸੀ। ਉੱਥੇ ਇਸ ਤਰ੍ਹਾਂ ਵਿਆਹ ਸ਼ਾਦੀ, ਕੈਟਰਿੰਗ ਵਗੈਰਾ, ਪਾਰਟੀ ਫੰਕਸ਼ਨ, ਮੰਦਿਰ 'ਚ ਲੰਗਰ, ਗੁਰਦੁਆਰੇ ਜਿਸ ਤਰ੍ਹਾਂ ਲੰਗਰ ਹੈ, ਉੱਥੇ ਫ੍ਰੀ ਮੈਂ ਸੇਵਾ 'ਚ ਜਾਂਦਾ। ਜੋ ਮੇਰੀ ਟੀਮ ਹੈ ਉਹਨਾਂ ਦੀ ਦਿਹਾੜੀ ਹੁੰਦੀ ਹੈ ਜੀ, ਮੇਰੇ ਵੱਲੋਂ ਸੇਵਾ ਹੁੰਦੀ ਹੈ ਜੀ।
ਅੱਛਾ, ਤੁਸੀਂ ਇਹ ਆਟੋ ਲਗਾਉਂਦੇ ਹੋ, it means ਤੁਸੀਂ ਪਹਿਲਾਂ ਆਟੋ ਚਲਾਉਂਦੇ ਸੀ?
ਆਟੋ ਹੁਣੀ 3-4 ਮਹੀਨੇ ਚਲਾਇਆ ਜੀ ਲੋਕਡਾਊਨ ਤੋਂ। ਇਹ ਮੇਰਾ ਬਹੁਤ ਸੋਹਣਾ, ਲੋਕਡਾਊਨ ਤੋਂ ਪਹਿਲਾਂ ਇੱਥੇ ਕੰਮ ਸਨੈਕਸ ਵਗੈਰਾ, ਸਨੈਕਸ ਬਾਰ ਆਪਣਾ ਖੁੱਲ੍ਹ ਗਿਆ ਸੀ ਜੀ। ਰੇਹੜੀ 'ਤੇ ਸ਼ੁਰੂ ਕੀਤਾ ਸੀ ਔਰ ਇੱਕ ਦੁਕਾਨ ਦੇ ਅੱਗੇ ਮੈਨੂੰ ਅੱਡਾ ਮਿਲ ਗਿਆ ਸੀ। ਇੱਕਦਮ ਲੋਕਡਾਊਨ ਆਇਆ, ਬੰਦ ਹੋ ਗਿਆ ਜੀ। ਲੋਕਡਾਊਨ ਬੰਦ ਹੋਣ ਤੋਂ ਬਾਅਦ ਫਿਰ ਵੈਜੀਟੇਰੀਅਨ ਨਾਲ ਸਾਰਾ ਆਪਣੇ ਪਰਿਵਾਰ ਦਾ ਗੁਜ਼ਾਰਾ ਕੀਤਾ ਜੀ। ਬਹੁਤ ਵਧੀਆ ਹੋਇਆ ਜੀ। ਇਸ ਤਰ੍ਹਾਂ ਭੋਲੇ ਸ਼ੰਕਰ ਨੇ ਆਪਣੀ ਵਾਹਿਗੁਰੂ ਨੇ ਕਿਰਪਾ ਰੱਖੀ ਹੈ ਜੀ, ਬਸ ਆਪਣਾ ਗੁਜ਼ਾਰਾ ਬਹੁਤ ਵਧੀਆ ਹੁੰਦਾ ਰਿਹਾ। ਹੁਣ ਸੋਚਿਆ ਸੀ ਕਿ ਆਪਣੀ ਲਾਈਨ ਦੇ ਵਿੱਚ ਦੁਬਾਰਾ ਆਈਏ, ਪਰਮਾਤਮਾ ਨੇ ਮੌਕਾ ਦਿੱਤਾ ਜੀ। ਇਹ ਚਾਹੁੰਦੇ ਹਾਂ ਕਿ ਮੈਨੂੰ ਹੁਣ ਜਿਹੜੀ ਅੱਗੇ ਅੱਗੇ ਇਸ ਤਰ੍ਹਾਂ ਹੀ ਤਰੱਕੀ ਦੇਣ ਤੇ ਇਹਨਾਂ ਦੇ ਲੜ ਲੱਗ ਕੇ ਆਪਣੇ ਬੱਚਿਆਂ ਦੀ ਲਾਈਫ ਨੂੰ ਜਿਹੜਾ ਸੈਟਲ ਕਰੀਏ ਜੀ। ਬੇਟਾ ਜੀ ਪਲੱਸ 1 'ਚ ਪੜ੍ਹਦਾ, ਕਮਰਸ ਰੱਖੀ ਹੈ, ਪੇਪਰ ਚੱਲ ਰਹੇ ਹੈ।
ਅੱਛਾ ਜੀ।
ਮੇਰਾ ਪੂਰਾ ਸਾਥ ਦਿੰਦੇ ਆ ਜੀ ਫੈਮਿਲੀ ਮੇਰੀ, ਮੇਰੇ ਮੰਮਾ, ਮੇਰੇ ਮਿਸਿਸ, ਸੁਬਾਹ ਉੱਠ ਕੇ ਸਾਰਾ ਮੇਰੇ ਨਾਲ ਬਣਵਾ ਕੇ ਤਿਆਰ ਕਰਾ ਕੇ ਪੂਰੇ ਰਾਈਟ ਟਾਈਮ 12 ਵਜੇ ਰੈਡੀ ਹੁੰਦਾ ਜੀ।
12 ਵਜੇ। ਤੇ ਇਹ ਆਟੋ ਤੁਹਾਡਾ ਆਪਣਾ ਹੀ ਹੈ?
ਨਹੀਂ, ਆਟੋ ਮੈਮ ਰੈਂਟ ਤੇ ਹੈ। ਬਹੁਤ ਧੰਨਵਾਦੀ ਹਾਂ ਉਹਨਾਂ ਭਾਈ ਸਾਹਿਬ ਦੇ ਜਿਨ੍ਹਾਂ ਨੇ ਇਹ ਸੋਚਿਆ ਕਿ ਦੇਖੋ ਆਟੋ ਨੂੰ ਇੱਕ ਮੈਨੂੰ ਮੋਡੀਫਾਈ ਕਰਾਉਣ ਵਾਸਤੇ ਇੱਕ ਮਿੰਟ ਨਹੀਂ ਉਹਨਾਂ ਨੇ ਕਿਹਾ, ਭਾਜੀ ਤੁਸੀਂ ਕਹਿੰਦੇ ਜਾ ਕੇ ਜਿਵੇਂ ਤੁਹਾਡੇ ਇਹ ਤੁਹਾਡੀ ਹੈ ਕਹਿੰਦੇ ਚੀਜ਼।
ਅੱਛਾ ਜੀ।
ਲੇਕਿਨ ਆਪਾਂ ਅੱਜ ਵੀ ਕਹਿੰਦੇ ਹਾਂ ਜੀ, ਜੋ ਚੀਜ਼ ਉਹਨਾਂ ਦੀ ਹੈ, ਉਹਨਾਂ ਦੀ ਹੈ ਜੀ।
ਜੀ ਬਿਲਕੁਲ।
ਰੈਂਟ ਤੇ ਹੈ ਜੀ। ਜੇ ਮੈਂ ਕਿਤੇ ਅੱਡਾ ਵੀ ਲਗਾਊਂਗਾ ਕਰੂੰਗਾ, ਉੱਥੇ ਵੀ ਮੈਨੂੰ ਰੈਂਟ ਦੇਣਾ ਪਏਗਾ। ਮੈਂ ਤਾਂ ਇਹ ਵੀ ਚਾਹੁੰਦਾ ਜੀ, ਜੇ ਪਰਮਾਤਮਾ ਨੇ ਮੈਨੂੰ ਇਹ ਸਾਥ ਦਿੱਤਾ ਹੈ, ਕਾਰਪੋਰੇਸ਼ਨ ਵੀ ਅੱਗੇ ਮੈਂ ਕਿਸੇ ਤਰ੍ਹਾਂ ਦਾ ਵੀ ਮੈਂ ਨਹੀਂ ਕਰਾਂਗਾ ਇਗਨੋਰ, ਕਿ ਮੈਨੂੰ ਪਰਚੀ ਕਟਵਾਊਂਗਾ, ਸਭ ਕੁਝ ਕਰੂੰਗਾ। ਜਿੱਥੇ ਵੀ ਮੈਨੂੰ ਯਾਨੀ ਕਿ ਜੇ ਸੈਟਿੰਗ ਹੁੰਦੀ ਹੈ ਤੇ ਮੈਂ ਹੋਰ ਵੀ ਚੀਜ਼ਾਂ ਇਸੇ ਤਰ੍ਹਾਂ ਨੈਚੁਰਲ ਪਬਲਿਕ ਨੂੰ ਖਾਣ ਵਾਸਤੇ ਇੰਨੀਆਂ ਕੁ ਮਿਲਣਗੀਆਂ ਜੀ।
ਜੀ, ਤੇ ਸਰ, ਤੁਹਾਡੇ ਕੋਲ ਵੈਰਾਈਟੀ ਕੀ ਕੀ ਹੁੰਦੀ ਹੈ ਖਾਣੇ ਦੇ ਵਿੱਚ?
ਇਸ ਟਾਈਮ ਤਾਂ ਮੈਮ ਨਿਊਟਰੀ ਕੁਲਚਾ ਹੀ ਸ਼ੁਰੂ ਕੀਤਾ ਜੀ, ਨਾਲ ਚਾਟੀ ਦੀ ਲੱਸੀ ਘਰ ਦੀ ਬਣਾਉਂਦੇ ਆ ਜੀ, ਕੋਲਡ ਡਰਿੰਕਸ ਵਗੈਰਾ।
ਜੀ।
ਅੱਗੇ ਅੱਗੇ ਹੌਲੀ ਹੌਲੀ ਬਸ ਇਹਨੂੰ ਮੋਡੀਫਾਈ ਕਰਵਾ ਲਈਏ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹਾਲੇ ਕਸਰ ਹੈ ਮੋਡੀਫਾਈ ਦੀ, ਉਹ ਕਰਕੇ ਹੋਰ ਬਸ ਹਫ਼ਤੇ ਦੇ ਵਿੱਚ ਵਿੱਚ ਮੋਡੀਫਾਈ ਹੋ ਜਾਏਗਾ ਸਾਰਾ ਵਧੀਆ ਕਰਕੇ ਜੀ ਸਾਰਾ।
ਜੀ ਜੀ।
ਫਿਰ ਉਸ ਤੋਂ ਬਾਅਦ ਜਿਹੜੀ ਆਈਟਮ ਵਧਾਵਾਂਗੇ ਜੀ ਅੱਗੇ, ਜਿਸ ਤਰ੍ਹਾਂ ਘਰ ਦੇ ਖਾਣੇ ਦੀਆਂ ਜੋ ਹੁੰਦੀਆਂ ਜਿਸ ਤਰ੍ਹਾਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਹੋਏ?
ਮੈਨੂੰ ਇੱਥੇ ਆਉਂਦੇ ਨੂੰ ਆ ਮਹੀਨਾ ਕੁ ਹੋਇਆ ਜੀ ਬਸ।
ਮਹੀਨਾ ਹੋਇਆ।
ਹਾਂਜੀ, 10-15 ਦਿਨ ਬੱਸ ਸਟੈਂਡ ਕੋਲ ਮੈਂ ਗਵਾਏ ਆ। ਉੱਥੇ ਕੋਈ ਰਿਸਪੋਂਸ, ਉੱਥੇ ਮੰਗਦੇ ਆ ਜੀ ਇਨਲੀਗਲ ਚੀਜ਼ਾਂ, ਜਿਸ ਤਰ੍ਹਾਂ ਰੰਗ ਵਾਲੀ ਲਾਲ ਨਿਊਟਰੀ, ਇਹ ਉਹ। ਮੈਮ, ਇਹ ਰਿਐਲਿਟੀ ਅਸੀਂ ਕਹਿੰਦੇ ਆ ਜੀ, ਚਲੋ ਅਸੀਂ ਅੰਮ੍ਰਿਤਸਰ ਦਾ ਟੇਸਟ ਨਹੀਂ ਪਾ ਸਕਦੇ, ਉਹ ਪਰਮਾਤਮਾ ਗੁਰੂ ਰਾਮਦਾਸ ਦੀ ਨਗਰੀ ਹੈ ਜੀ, ਲੇਕਿਨ ਜਿਹੜੀ ਉਹ ਗੁਰੂ ਰਾਮਦਾਸ ਜੀ ਦੀ ਨਗਰੀ ਹੈ ਜੀ, ਉੱਥੇ ਇੱਕ ਵਾਰ ਹੈ ਮਿੱਠਾ ਜਲ ਹੈ, ਉਹ ਜਲ 'ਤੇ ਇੰਨੀ ਕੁ ਕਿਰਪਾ ਹੈ ਜੀ। ਉੱਥੋਂ ਦਾ ਅੰਮ੍ਰਿਤਸਰ ਦਾ ਟੇਸਟ ਠੀਕ ਹੈ ਕਹਿੰਦੇ ਆ, ਬਾਕੀ ਯਾਨੀ ਕਿ ਉਸ ਮੁਕਾਬਲੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੀ ਨੈਚੁਰਲ ਹੈ ਕਿ ਜੋ ਮਸਾਲੇ ਵਾਲੀ ਨਿਊਟਰੀ ਮਿਲਦੀ ਉੱਥੇ ਜਿਹੜੀ।
ਟੇਸਟ ਤਾਂ ਜੇ ਵਾਹਿਗੁਰੂ ਨੇ ਚਾਹਿਆ ਹੋਇਆ, ਅਸੀਂ ਉਹਦੇ ਤੇ ਵਿਸ਼ਵਾਸ ਰੱਖਦੇ ਤਾਂ ਉਹਨੇ ਆਪੇ ਟੇਸਟ ਪਾ ਹੀ ਦੇਣਾ ਜੀ ਇਹਦੇ ਵਿੱਚ।
ਜੀ, ਤਾਂ ਹੁਣ ਤੁਸੀਂ ਗੱਲ ਕੀਤੀ ਭੋਲੇ ਸ਼ੰਕਰ ਦੀ, ਸੋ ਭੋਲੇ ਸ਼ੰਕਰ ਜੀ ਦੇ ਨਾਮ ਤੇ ਕਿਉਂ ਸੋਚਿਆ ਤੁਸੀਂ?
ਮੈਮ, ਮੈਂ ਭੋਲੇ ਸ਼ੰਕਰ ਦਾ ਪੁਜਾਰੀ ਹਾਂ ਜੀ, ਕਾਵੜ ਯਾਤਰਾ ਜਾਂਦਾ ਜੀ ਲਗਾਤਾਰ ਕੰਟੀਨਿਊ। ਮੈਂ 17 ਸਾਲ ਗਿਆ ਜੀ। ਲੁਧਿਆਣੇ ਆ ਕੇ ਇੱਕ ਵਾਰ ਗਿਆ, ਆਪਣੇ ਸ਼ਹਿਰ ਤੋਂ 17 ਵਾਰ ਆ। ਹੁਣੀ ਕੱਲ੍ਹ ਸ਼ਿਵਰਾਤਰੀ ਲੰਘੀ ਹੈ, ਮੈਂ ਨਿਰਜਲੇ ਵਰਤ ਰੱਖੇ ਹੈ, ਸਭ ਕੁਝ ਕੀਤਾ ਹੈ। ਸਭ ਦਾ ਜਿਹੜਾ ਨਾ ਜੀ, ਜੋ ਕੋਈ ਵੀ ਇਹ ਕਹਿ ਲਓ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ, ਕੋਈ ਅਲੱਗ ਨਹੀਂ ਗੇ।
ਬਿਲਕੁਲ ਬਿਲਕੁਲ।
ਮੈਮ, ਕਿਸੇ ਵਿੱਚ ਕੋਈ ਵਾਈਟ ਖੂਨ ਨਹੀਂ, ਕੋਈ ਬਲੈਕ ਖੂਨ ਨਹੀਂ। ਅੱਜ ਕੱਲ੍ਹ ਇਹ ਜੋ ਰਾਜਨੀਤੀ ਹੋ ਰਹੀਆਂ, ਧਰਮ ਦੀ ਹੋ ਰਹੀਆਂ, ਬਟ ਕੀ ਹੈ ਕਿ ਅਸੀਂ ਇਹ ਸੋਚਦੇ ਹਾਂ ਕਿ ਪਰਮਾਤਮਾ ਨੇ ਜੇ ਬਖਸ਼ਿਆ ਨਾ ਜੀ, ਸੰਭਾਲਣਾ ਭੋਲੇ ਸ਼ੰਕਰ ਨੇ, ਮਾਲਕ ਮਰਗਟ ਉਹੀ ਹੈ। ਹਰ ਇੱਕ ਜਾਤੀ ਬਰਾਦਰੀ ਦਾ ਜਿਹੜਾ ਵੀ ਸੰਭਾਲਣਾ, ਇਹਨਾਂ ਨੂੰ ਸ਼ਮਸ਼ਾਨਾਂ ਦਾ ਰਾਜ ਮਿਲਿਆ ਹੈ। ਸਭ ਦੇ ਮਾਲਕ ਉਹੀ ਨੇ ਤੇ ਉਹਨਾਂ ਦੇ ਜੇ ਅਸੀਂ ਲੜ ਇੰਨੀ ਜਲਦੀ ਮੰਨਦੇ ਆ, ਇੰਨੀ ਜਲਦੀ ਮੰਨਦੇ ਆ ਨਾ ਜੀ, ਸੋਚ ਨਹੀਂ ਸਕਦੇ। ਮੈਨੂੰ ਜਿਹੜਾ ਇੱਕ ਦਿਨ 'ਚ ਇਹਨਾਂ ਦੇ ਦਿਮਾਗ ਦਾ ਜਿਹੜਾ ਬਿਲਕੁਲ ਜਿਵੇਂ ਕਹਿੰਦੇ ਇੱਕ ਸੁਪਨਾ ਹੀ ਆਇਆ ਨਾ ਕਿ ਭੋਲੇ ਸ਼ੰਕਰ ਨੇ ਕਿਹਾ ਕਿ ਮੈਂ ਘਰ ਵੀ ਮੈਨੂੰ ਨਹੀਂ ਤਾਂ ਕਹਿੰਦੇ ਸੀ ਨਹੀਂ ਦੁਬਾਰਾ ਨਹੀਂ ਸੈਟਿੰਗ ਕਰਨਾ ਬੜਾ ਔਖਾ ਹੈ ਇਹ ਉਹ। ਮੈਂ ਕਿਹਾ ਇੱਕ ਛੋਟੇ ਜਿਹੇ ਸੈਟਅਪ ਤੋਂ ਸ਼ੁਰੂ ਕਰਾਂਗੇ, ਜੇ ਭੋਲੇ ਸ਼ੰਕਰ ਨੇ ਚਾਹਿਆ ਤੇ ਆਪਣੇ ਆਪ ਵੱਡਾ। ਬੇਟਾ ਵੀ ਕਹਿ ਰਿਹਾ ਜੀ ਠੀਕ ਹੈ, ਬਹੁਤ ਸੋਹਣਾ ਅੱਛਾ ਕੰਮ ਲੱਗਿਆ ਬੇਟੇ ਨੂੰ ਵੀ। ਕਸਟਮਰ ਜਿਵੇਂ ਜਿਵੇਂ ਕਹਿਣਗੇ ਉਵੇਂ ਉਵੇਂ ਕੁਆਲਿਟੀ ਵਧਾਵਾਂਗੇ। ਰਿਐਲਿਟੀ ਅਮੂਲ ਦਾ ਮੱਖਣ ਹੈ ਜੀ, ਅਮੂਲ ਨਾਲ ਹੀ ਕੋਈ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਕੁਆਲਿਟੀ ਜੋ ਵੀ ਹੈ ਜੀ ਓਰੀਜਨਲ ਦੇਣੀ ਹੈ।
ਤੇ ਕੀ ਪ੍ਰਾਈਸ ਰਹਿੰਦਾ ਮਤਲਬ ਨਿਊਟਰੀ ਕੁਲਚੇ ਦੇ?
50 ਰੁਪੀਸ ਦੀ ਪਲੇਟ ਹੈ ਮੈਮ। ਨਾਲ ਹੈ ਦੇਖੋ ਜੀ ਸਲਾਦ, ਪਿਆਜ਼, ਗਾਜਰ ਦਾ ਅਚਾਰ ਹੈ ਜੀ, ਗ੍ਰੀਨ ਸੌਸ ਆਪਣੀ ਚਟਨੀ ਬਣਾਈ ਹੋਈ ਹੈ ਜੀ, ਪੁਦੀਨਾ, ਧਨੀਆ ਵਗੈਰਾ ਸਾਰੇ ਘਰ ਦੇ ਫਲੇਵਰ ਪਾ ਕੇ ਆਪਣੇ ਜੀ। ਜਿਹੜੀ ਇਹ ਨਿਊਟਰੀ ਹੈ ਜੀ, ਇਹਦੇ 'ਚ ਨੈਚੁਰਲੀ ਮਸਾਲੇ ਰਹਿੰਦੇ ਆ ਜੀ, ਕੋਈ ਇੰਨੇ ਤੇਜ਼ ਨਹੀਂ, ਕੋਈ ਇਸ ਤਰ੍ਹਾਂ ਨਹੀਂ ਕਿ ਹੈਵੀ ਹੈ ਜਾਂ ਕਿਸੇ ਤਰ੍ਹਾਂ। ਜਿਹੜੀਆਂ ਸਾਡੇ ਆ ਸਲਾਦ ਵਗੈਰਾ ਅਸੀਂ ਇਹਨਾਂ 'ਚ ਸਪਾਈਸੀ ਵਗੈਰਾ ਦਿੰਦੇ ਆ ਜੀ ਸਾਰਾ ਕੁਝ। ਗਾਜਰ 'ਚ ਤੁਹਾਨੂੰ ਅਲੱਗ ਟੇਸਟ ਆਏਗਾ, ਚਟਨੀ ਦਾ ਅਲੱਗ ਟੇਸਟ ਆਏਗਾ, ਇਹ ਸਾਰੇ ਟੇਸਟ ਦੇ ਅਨੁਸਾਰ ਹੈ ਜੀ ਸਾਰੇ।
ਚਾਟੀ ਦੀ ਲੱਸੀ ਵੀ ਸਾਨੂੰ ਜ਼ਰੂਰ ਦਿਖਾਓ।
ਚਾਟੀ ਦੀ ਲੱਸੀ ਦੇਖੋ ਜੀ ਜ਼ਰੂਰ ਜੀ, ਰਿਐਲਿਟੀ ਆਪਣੀ ਘਰ ਦੀ ਬਣਾਉਂਦੇ ਆ ਜੀ। ਦੇਖੋ ਦੇਖੋ ਜੀ, ਚਾਟੀ ਦੇ ਵਿੱਚ ਦੇਖੋ ਜੀ ਮੱਖਣ ਸਭ ਕੁਝ ਆਪਾਂ, ਇਹ ਨਹੀਂ ਹੈ ਜੀ ਬਿਲਕੁਲ ਟੇਸਟ ਵੀ ਕਰਵਾਉਂਦੇ ਆ ਜੀ ਤੁਹਾਨੂੰ ਸਭ ਕੁਝ।
ਸੋ ਅਗਰ ਕਿਸੇ ਨੇ ਖਾਣ ਆਣਾ ਹੋਵੇ, ਨਾਲ ਪੀਣ ਆਣਾ ਹੋਵੇ ਚਾਟੀ ਦੀ ਲੱਸੀ, ਕਿੱਥੇ ਆਣਾ, ਉਹ ਲੋਕੇਸ਼ਨ ਵੀ ਜ਼ਰੂਰ ਦਰਸ਼ਕਾਂ ਨੂੰ ਸਮਝਾ ਦਿਓ।
ਲੋਕੇਸ਼ਨ ਮੈਮ, ਜਦੋਂ ਆਪਾਂ ਗ੍ਰੈਂਡ ਵਾਕ ਤੋਂ ਨਾਲ ਹੀ ਮੁੜਦੇ ਹਾਂ ਜੀ ਖੱਬੇ ਹੱਥ ਲੋਧੀ ਕਲੱਬ ਰੋਡ ਨੂੰ ਜਾਂਦੇ ਹਾਂ, ਉਸ ਤੋਂ ਅੱਗੇ ਨਾਲ ਹੀ ਬਸ ਸੈਕਰਡ ਹਾਰਟ ਸਕੂਲ ਹੈ। ਸਕੂਲ ਦੇ ਆਪੋਜ਼ਿਟ ਪਹਿਲੀ ਕਿਚਨ ਸਮਝ ਲਓ ਕਿ ਆਪਣੀ ਹੈ ਜੋ ਆਪਾਂ ਬਣਾਈ।
ਦੂਰੋਂ ਹੀ ਤੁਹਾਡਾ ਆਟੋ ਦਿਖ ਜਾਂਦਾ।
ਹਾਂਜੀ ਹਾਂਜੀ, ਉੱਪਰ ਲੱਗਿਆ ਜੀ ਹੋਰਡਿੰਗ ਬੋਰਡ ਲੱਗਿਆ ਉੱਪਰ, ਸਭ ਕੁਝ ਹੈ ਜੀ ਸਾਰੇ।
ਤੇ ਸਰ, ਇੱਕ ਤੁਸੀਂ ਮੈਨੂੰ ਦੱਸਿਆ ਸੀ ਕਿ ਕੇਟਰਿੰਗ ਦਾ ਵੀ ਕੰਮ ਹਜੇ ਵੀ ਤੁਸੀਂ ਕਰ ਰਹੇ ਹੋ?
ਹਾਂਜੀ ਹਾਂਜੀ, ਕਿਸੇ ਤਰ੍ਹਾਂ ਵੀ ਜੀ ਮੰਦਿਰ ਗੁਰਦੁਆਰੇ 'ਚ ਜੋ ਲੰਗਰ ਬਣਾਉਣਾ ਹੈ ਜੀ, ਉਹਦੇ 'ਚ ਮੈਂ ਸੇਵਾ ਕਰਦਾ ਜੀ। ਜੋ ਮੇਰੇ ਦਿਹਾੜੀਦਾਰ ਪਿੱਛੇ ਹੈ ਜੀ, ਉਹਨਾਂ ਦੀ ਲੇਬਰ ਜੋ ਹੁੰਦੀ ਹੈ ਜੀ, ਜਾਇਜ਼ ਜਿਹੜੀ ਹੁੰਦੀ ਹੈ ਜੀ। ਬਾਕੀ ਜੋ ਕੈਟਰਿੰਗ ਹੈ ਜੀ, ਕਿੱਟੀ ਪਾਰਟੀ, ਵਿਆਹ ਸ਼ਾਦੀ, ਫੰਕਸ਼ਨ, ਕਿਸੇ ਤਰ੍ਹਾਂ ਦੇ ਵੀ ਤੁਹਾਡਾ 100, 200, 500, 700, ਆਵਾਜ਼ ਤੁਹਾਡੇ ਮੂੰਹ ਦੀ ਹੈ ਜੀ, ਟੇਸਟ ਸਾਡੇ ਹੈ ਜੀ। ਅਗਰ ਅੱਛੇ ਲੱਗਣ ਤੇ ਪੈਸੇ ਲਵਾਂਗੇ, ਨਹੀਂ ਤਾਂ ਨਹੀਂ ਲਵਾਂਗੇ।
ਜੇ ਕਿਸੇ ਨੇ ਮਤਲਬ ਤੁਹਾਡਾ ਬੁਕਿੰਗ ਨੰਬਰ ਲੈਣਾ ਹੋਵੇ, ਜੇ ਕਿਸੇ ਨੇ ਬੁਕਿੰਗ ਕਰਾਣੀ ਹੋਵੇ, ਉਹ ਜ਼ਰੂਰ ਦੱਸ ਦਿਓ।
9781837133 ਜੀ।
ਜੀ, ਨਾਮ ਵੀ ਦੱਸ ਦਿਓ।
ਭੋਲੇ ਸ਼ੰਕਰ ਜੀ, ਉਹਨਾਂ ਦੇ ਨਾਮ ਤੇ ਹੀ ਸਾਰਾ ਕੁਝ ਹੈ। ਭੋਲੇ ਸ਼ੰਕਰ ਦੇ ਨਿਊਟਰੀ ਕੁਲਚੇ ਤੇ ਭੋਲੇ ਸ਼ੰਕਰ ਕੈਟਰਸ ਜੀ, ਬਸ ਉਹਨਾਂ ਨੇ ਹੀ ਕਰਨਾ ਜੀ ਸਭ ਕੁਝ।
ਠੀਕ ਹੈ।
ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਨ ਆਇਓ ਤੇ ਜੇ ਤੁਸੀਂ ਵੀ ਆਰਡਰਸ ਬੁੱਕ ਕਰਨੇ ਨੇ, ਤੁਸੀਂ ਕਰ ਸਕਦੇ ਹੋ। ਤੁਹਾਨੂੰ ਦਿਖਾਤਾ ਹੈ, ਕੁਆਲਿਟੀ ਨਾਲ ਇਹਨਾਂ ਨੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ। ਈਵਨ ਸਾਰਾ ਕੁਝ ਫਰੈਸ਼ ਪ੍ਰਿਪੇਅਰ ਹੁੰਦਾ ਹੈ, ਹਰ ਰੋਜ਼ ਹੁੰਦਾ ਹੈ ਤੇ ਇੱਥੇ ਆ ਕੇ ਤੁਸੀਂ ਖਾ ਸਕਦੇ ਹੋ। 12 ਵਜੇ ਤੋਂ ਇਹ ਸਟਾਰਟ ਹੋ ਜਾਂਦਾ ਹੈ ਤੇ 12 ਵਜੇ ਤੋਂ ਸ਼ਾਮ 4-5 ਵਜੇ ਤੱਕ ਉਹਨਾਂ ਦਾ ਪ੍ਰੋਪਰ ਸਿਸਟਮ ਹੁੰਦਾ ਹੈ। ਜਿੰਨਾ ਟਾਈਮ ਉਹਨਾਂ ਦਾ ਕੰਮ ਖਾਣਾ ਖਤਮ ਨਹੀਂ ਹੁੰਦਾ, ਉਦੋਂ ਤੱਕ ਉਹ ਇੱਧਰ ਹੀ ਤੁਹਾਨੂੰ ਮਿਲਣਗੇ। ਸੋ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਕਿਉਂਕਿ ਖਾਣਾ ਤੁਹਾਨੂੰ ਟੇਸਟੀ ਮਿਲਣ ਵਾਲਾ ਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਮਿਲਣ ਵਾਲਾ। ਸੋ ਕੇਟਰਿੰਗ ਦੇ ਆਰਡਰਸ ਵੀ ਤੁਸੀਂ ਦੇ ਸਕਦੇ ਹੋ, ਨੰਬਰ ਤੁਹਾਨੂੰ ਦੱਸ ਦਿੱਤਾ ਹੈ। ਸੋ ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ ਤੇ ਹੋਰ ਅਪਡੇਟਸ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ the city headlines.